ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਡਾਕਟਰ ਗੁਰਸ਼ੇਰ ਸਿੰਘ ਸਰਾਂ ਔਰ ਮੇਰੇ ਨਾਲ ਮੌਜੂਦ ਨੇ ਜੋ ਆਪ ਹੀ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਵਿਭਾ ਸਰਾਂ।
ਇਹ ਮੇਰੇ ਧਰਮ ਪਤਨੀ ਨੇ। ਅਸੀਂ ਦੋਨੋਂ ਜਾਣੇ ਰਲ ਕੇ ਕਲੀਨਿਕ ਤੇ, ਯਾਨੀ ਕਿ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਤੇ ਮੁੱਲਾਪੁਰ ਦਾਖਾ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਅੱਜ ਅਸੀਂ ਗੱਲ ਕਰਨ ਲੱਗੇ ਹਾਂ, ਅਗਰ ਗੋਡਿਆਂ ਦਾ ਕਰੀਸ ਬਿਲਕੁਲ ਹੀ ਖਤਮ ਹੋ ਗਿਆ ਹੈ, ਗੋਡਿਆਂ ਦੇ ਵਿੱਚ ਗੈਪ ਬਿਲਕੁਲ ਹੀ ਘਟ ਗਿਆ ਹੈ ਔਰ ਤੁਹਾਨੂੰ ਆਪਰੇਸ਼ਨ ਲਈ ਕਹਿ ਦਿੱਤਾ ਗਿਆ ਹੈ ਵੀ ਹੋਰ ਤੁਹਾਡੇ ਕੋਲ ਚਾਰਾ ਨਹੀਂ ਹੈ, ਸਿਰਫ ਔਰ ਸਿਰਫ ਆਪਰੇਸ਼ਨ ਹੈ, ਇਹ ਵੀਡੀਓ ਉਹਨਾਂ ਲਈ ਹੈ। ਅਗਰ ਤੁਸੀਂ ਅੱਜ ਵਾਲੀਆਂ ਸੱਤ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਬਹੁਤ ਜਲਦ ਤੁਹਾਡੇ ਗੋਡਿਆਂ ਦਾ ਗਰੀਸ ਵੀ ਵਧਣ ਵਾਲਾ ਹੈ, ਤੁਹਾਡੇ ਗੋਡਿਆਂ ਦਾ ਜੋ ਘਟਿਆ ਹੋਇਆ ਗੈਪ ਹੈ ਉਹ ਵੀ ਵਧਣ ਵਾਲਾ ਹੈ, ਤੁਹਾਡੇ ਗੋਡਿਆਂ ਦੀਆਂ ਜੋ ਕਮਜ਼ੋਰ ਹੋਈਆਂ ਮਾਸਪੇਸ਼ੀਆਂ ਨੇ ਉਹ ਵੀ ਤਾਕਤਵਰ ਹੋਣ ਵਾਲੀਆਂ ਨੇ।
ਇਹਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸਾਂਗੇ ਵੀ ਆਪਾਂ ਨੂੰ ਖੁਰਾਕ ਕਿਹੜੀ ਲੈਣੀ ਚਾਹੀਦੀ ਹੈ ਜਿਹਦੇ ਨਾਲ ਆਪਣੀ ਮਾਸਪੇਸ਼ੀਆਂ ਤੇ ਹੱਡੀਆਂ ਥੋੜੀ ਜਿਹੀ ਮਜ਼ਬੂਤ ਹੋ ਸਕਣ ਔਰ ਆਪਾਂ ਨੂੰ ਇਹ ਪ੍ਰੋਬਲਮ ਥੋੜੀ ਘਟਾ ਸਕੀਏ ਆਪਾਂ। ਇਹ ਪ੍ਰੋਬਲਮ ਔਰਤਾਂ 'ਚ ਜ਼ਿਆਦਾ ਨਿਕਲ ਕੇ ਆਉਂਦੀ ਹੈ। ਜਿੰਨੀ ਦੇਰ ਦੀ ਅਸੀਂ ਆਹ ਪ੍ਰੈਕਟਿਸ ਕਰ ਰਹੇ ਹਾਂ, ਸਾਨੂੰ ਇਹੀ ਦੇਖਣ ਨੂੰ ਮਿਲਿਆ ਕਿ ਔਰਤਾਂ ਇਸ ਚੀਜ਼ ਨਾਲ ਜ਼ਿਆਦਾ ਪ੍ਰੋਬਲਮ ਫੇਸ ਕਰ ਰਹੀਆਂ। ਤੇ ਅੱਜ ਅਸੀਂ ਤੁਹਾਨੂੰ ਥੋੜਾ ਜਿਹਾ ਗਾਈਡ ਕਰਾਂਗੇ ਕਿ ਕਿਸ ਤਰ੍ਹਾਂ ਦੀ ਐਕਸਰਸਾਈਜ਼ ਤੁਸੀਂ ਕਰ ਸਕਦੇ ਹੋ ਜਾਂ ਤੁਹਾਨੂੰ ਕੀ ਕਰਨਾ ਚਾਹੀਦਾ ਤਾਂ ਕਿ ਤੁਸੀਂ ਜਲਦ ਤੋਂ ਜਲਦ ਠੀਕ ਹੋ ਸਕੋ।
ਜੀ, ਇਹ ਕਸਰਤਾਂ ਉਹ ਨੇ ਜਿਹੜੇ ਆਪਣੇ ਕਲੀਨਿਕ ਤੇ ਪੇਸ਼ੈਂਟਸ ਆਉਂਦੇ ਨੇ ਜਿਨ੍ਹਾਂ ਦੇ ਗੋਡਿਆਂ ਦੇ ਗੈਪ ਬਿਲਕੁਲ ਹੀ ਘਟ ਗਿਆ ਹੈ, ਉਹਨਾਂ ਨੂੰ ਇਹ ਕਸਰਤਾਂ ਅਸੀਂ ਕਰਾਈਆਂ ਔਰ ਇਸ ਦਾ ਰਿਜ਼ਲਟ ਤਿੰਨ ਮਹੀਨੇ ਬਾਅਦ ਨਿਕਲ ਕੇ ਜੋ ਸਾਡੇ ਸਾਹਮਣੇ ਆਇਆ, ਅਸੀਂ ਵੀ ਉਸ ਤੋਂ ਹੈਰਾਨ ਸੀ। ਸੋ ਤੁਸੀਂ ਅੱਜ ਹੀ ਪਰਮਾਤਮਾ ਦਾ ਨਾਮ ਲਓ ਔਰ ਦਿਲੋਂ ਇਹ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ। ਬਹੁਤ ਜਲਦੀ ਤੁਹਾਡੇ ਗੋਡਿਆਂ ਦਾ ਗਰੀਸ ਵੀ ਵਧਣ ਵਾਲਾ ਹੈ, ਤੁਹਾਡੇ ਗੋਡਿਆਂ ਦਾ ਗੈਪ ਵੀ ਵਧਣ ਵਾਲਾ ਹੈ। ਅਗਰ ਤੁਸੀਂ ਸਾਨੂੰ ਦੋਨਾਂ ਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ, ਇਹਨਾਂ ਦਾ ਨਾਮ ਹੈ ਡਾਕਟਰ ਵਿਭਾ ਸਰਾਂ। ਸਾਡੇ ਦੋਨਾਂ ਦਾ ਫਿਜ਼ੀਓਥੈਰੇਪੀ ਕਲੀਨਿਕ ਹੈ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Sran physiotherapy, doctor Gursher Singh, doctor Vibha Sran. Facebook ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। Doctor Gursher vlogs YouTube channel ਨੂੰ ਹੁਣੇ ਸਬਸਕ੍ਰਾਈਬ ਕਰ ਦਿਓ। ਅਗਰ ਸਾਡੀ ਵੀਡੀਓ ਵਧੀਆ ਲੱਗੀ, ਨਾਲ ਹੀ ਨਾਲ ਲਾਈਕ ਕਰ ਦੇਣਾ ਜੀ। ਸੋ ਸਮੇਂ ਨੂੰ ਬਰਬਾਦ ਨਹੀਂ ਕਰਾਂਗੇ, ਸਟਾਰਟ ਕਰਾਂਗੇ ਅੱਜ ਦੀਆਂ ਬਹੁਤ ਹੀ ਬਹੁਤ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਤੋਂ ਪਹਿਲੀ ਕਸਰਤ ਹੈ, ਪੇਸ਼ੈਂਟ ਨੂੰ ਆਪਾਂ ਲਿਟਾ ਦੇਣਾ। ਤੁਸੀਂ ਲੇਟ ਜਾਓ ਔਰ ਆਪਣੇ ਗੋਡੇ ਨੂੰ ਇਸ ਤਰ੍ਹਾਂ ਤੁਸੀਂ ਫੜ ਲੈਣਾ ਦੋਨੋਂ ਹੱਥਾਂ ਦੇ ਨਾਲ ਔਰ ਫਿਰ ਤੁਸੀਂ ਆਪਣੀ ਲੱਤ ਨੂੰ ਉੱਪਰ ਚੱਕਣਾ ਹੈ, ਥੱਲੇ ਚੱਕਣਾ ਹੈ, ਉੱਪਰ ਔਰ ਥੱਲੇ ਕਰਨਾ। ਇਹਦੇ ਨਾਲ ਤੁਹਾਨੂੰ ਇੱਥੇ ਇੱਕ ਖਿਚਾਅ ਮਹਿਸੂਸ ਹੋਏਗਾ। ਇਹਦੇ ਨਾਲ ਤੁਹਾਡੀ ਜਿਹੜੀ ਮਾਸਪੇਸ਼ੀਆਂ ਹੈ ਉਹ ਥੋੜੀ ਜਿਹੀ ਰਿਲੈਕਸ ਹੋ ਜਾਣਗੀਆਂ। ਸਭ ਤੋਂ ਪਹਿਲੀ ਐਕਸਰਸਾਈਜ਼ ਆਹ ਕਰਨੀ।
ਇਸ ਨੂੰ ਤੁਸੀਂ ਪੂਰੇ ਪੰਦਰਾਂ ਵਾਰੀ ਕਰਨਾ ਔਰ ਇਸ ਦੇ ਪੰਜ ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਪਹਿਲੀ ਐਕਸਰਸਾਈਜ਼।
ਪਹਿਲੀ,
ਫਿਰ ਵੀ ਆਪਾਂ ਇੱਕ ਵਾਰ ਕਰਕੇ ਦਿਖਾ ਦਿੰਨੇ ਆ। ਇੱਕ, ਦੋ, ਤਿੰਨ,
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਇਹਦੇ ਨਾਲ ਤੁਹਾਡੀ ਆਹ ਵਾਲੀ ਮਾਸਪੇਸ਼ੀਆਂ ਜਿਹੜੀਆਂ ਉਹ ਬਹੁਤ ਹੀ ਜ਼ਿਆਦਾ ਰਿਲੈਕਸ ਹੋ ਜਾਣਗੀਆਂ।
ਇਹ ਆਪਾਂ ਇੱਕ ਸਾਈਡ ਕੀਤੀ, ਤੁਸੀਂ ਦੂਸਰੀ ਸਾਈਡ ਵੀ ਕਰਨੀ ਆ, ਦੋਨੋਂ ਸਾਈਡ ਕਰਨੀ ਆ, ਪੰਜ ਸੈੱਟ ਲਾਉਣੇ ਆ। ਹੋ ਗਈ ਪਹਿਲੀ ਕਸਰਤ। ਦੂਸਰੀ ਕਸਰਤ ਡਾਕਟਰ ਸਾਹਿਬ ਦੱਸਣਗੇ।
ਦੂਸਰੀ ਐਕਸਰਸਾਈਜ਼ ਆਪਾਂ ਜਿਹੜੀ ਇਸ ਅੱਡੀ ਹੈ ਇਹਨੂੰ ਆਪਾਂ ਘੜੀਸ ਕੇ ਪੂਰਾ ਪਿੱਛੇ ਤੱਕ ਲੈ ਕੇ ਜਾਣਾ, ਜਿੱਥੇ ਤੱਕ ਜਾਂਦਾ। ਤੁਸੀਂ ਇਸ ਤਰ੍ਹਾਂ ਇਹਨੂੰ ਪੰਦਰਾਂ ਤੋਂ ਵੀਹ ਵਾਰੀ ਰਿਪੀਟ ਕਰੋਗੇ, ਜਿ ਉੱਥੇ ਤੱਕ ਲੈ ਕੇ ਜਾਣਾ ਜਿੱਥੇ ਤੱਕ ਤੁਹਾਨੂੰ ਦਰਦ ਨਹੀਂ ਹੋ ਰਿਹਾ। ਇੱਕ,
ਇੱਕ,
ਦੋ, ਆਪਣੇ ਆਪ ਕਰਨਗੇ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਰਿਲੈਕਸ। ਇਸੇ ਤਰ੍ਹਾਂ ਤੁਸੀਂ ਦੂਸਰੀ ਲੱਤ ਤੇ ਵੀ ਕਰਨਾ ਪੰਦਰਾਂ ਵਾਰੀ, ਔਰ ਧਿਆਨ ਰੱਖਣਾ ਹੈ ਕਿ ਅੱਡੀ ਜਿਹੜੀ ਹੈ ਉਹ ਤੁਹਾਡੇ ਬੈੱਡ ਨੂੰ ਘੜੀਸਦੀ ਹੋਈ ਜਾਣੀ ਚਾਹੀਦੀ ਹੈ, ਨਾ ਕਿ ਹਵਾ 'ਚ ਹੋਣੀ ਚਾਹੀਦੀ ਹੈ। ਹੁਣ ਆਪਾਂ ਕਰਾਂਗੇ ਤੀਸਰੀ ਕਸਰਤ। ਆਹ ਅੱਡੀ ਨੂੰ ਹੁਣ ਆਪਣੀ ਦੂਸਰੀ ਲੱਤ ਦੀ ਜਿਹੜੀ ਆਹ ਹੱਡੀ ਹੁੰਦੀ ਹੈ ਇਹਦੇ ਉੱਪਰ ਰੱਖਣਾ ਹੈ ਔਰ ਇਹਨੂੰ ਇਹਦੇ ਨਾਲ ਨਾਲ ਉੱਪਰ ਤੱਕ ਲੈ ਕੇ ਜਾਣਾ ਹੈ ਜਿੱਥੇ ਤੱਕ ਤੁਸੀਂ ਲੈ ਕੇ ਜਾ ਸਕਦੇ ਹੋ। ਪੂਰਾ ਇਸ ਤਰ੍ਹਾਂ ਅੱਡੀ ਨੂੰ ਨਾਲ ਟੱਚ ਕਰਕੇ ਉੱਪਰ ਤੱਕ ਲੈ ਕੇ ਜਾਣਾ ਹੈ ਜਿੱਥੇ ਤੱਕ ਤੁਸੀਂ ਲੈ ਕੇ ਜਾ ਸਕਦੇ ਹੋ। ਇਹਨੂੰ ਵੀ ਆਪਾਂ ਪੰਦਰਾਂ ਵਾਰੀ ਰਿਪੀਟ ਕਰਨਾ, ਜਿੱਥੇ ਤੱਕ ਲੈ ਕੇ ਜਾਇਆ ਜਾਏਗਾ ਉੱਥੇ ਤੱਕ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਰਿਲੈਕਸ। ਹੁਣ ਆਪਾਂ ਕਰਾਂਗੇ ਇਹਨੂੰ ਦੂਸਰੀ ਲੱਤ ਤੇ ਵੀ। ਇਸੇ ਤਰ੍ਹਾਂ ਸੇਮ ਪੰਦਰਾਂ ਵਾਰੀ ਤੁਸੀਂ ਦੂਸਰੀ ਲੱਤ ਤੇ ਵੀ ਕਰਨਾ। ਕਸਰਤ ਦੇ ਵੀ ਤੇ ਜਿਹੜੀ ਪਿਛਲੀ ਕਸਰਤ ਆਪਾਂ ਡਿਸਕਸ ਕੀਤੀ ਸੀਗੀ ਉਹ ਦੋਨਾਂ ਦੇ ਤੁਸੀਂ ਪੰਜ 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 ਸੈੱਟ ਲਗਾਣੇ, ਜੇ ਤੁਸੀਂ ਲਗਾ ਸਕਦੇ ਹੋ ਤਾਂ। ਜੇ ਨਹੀਂ ਲਗਾ ਸਕਦੇ ਹੋ ਤਾਂ ਤੁਸੀਂ ਤਿੰਨ ਸੈੱਟ ਵੀ ਲਗਾ ਸਕਦੇ ਹੋ। ਹੁਣ ਆਪਾਂ ਵਧਦੇ ਹਾਂ ਚੌਥੀ ਕਸਰਤ ਵੱਲ। ਇਸ 'ਚ ਆਪਾਂ ਇੱਕ ਸਰਾਣਾ ਲੈ ਲਾਂਗੇ।
ਜਿਹਨੂੰ ਆਪਾਂ ਗੋਡਿਆਂ ਦੇ ਥੱਲੇ ਰੱਖਾਂਗੇ, ਦੋਨੋਂ ਗੋਡਿਆਂ ਦੇ ਥੱਲੇ, ਔਰ ਬੜੇ ਆਰਾਮ ਨਾਲ ਤੁਸੀਂ ਇਸ ਸਰਾਣੇ ਨੂੰ ਆਪਣੇ ਗੋਡਿਆਂ ਦੇ ਇਸ ਸਰਾਣੇ ਨੂੰ ਆਪਾਂ ਗੋਡਿਆਂ ਦੇ ਨਾਲ ਥੱਲੇ ਦੀ ਤਰਫ ਦੱਬਣਾ। ਇਸ ਤਰ੍ਹਾਂ ਆਪਾਂ ਇਹਨੂੰ ਸਰਾਣੇ ਨੂੰ ਆਪਣੇ ਗੋਡਿਆਂ ਦੇ ਤਰਫ ਦੇ ਨਾਲ ਦੱਬਾਂਗੇ ਥੱਲੇ। ਆਪਾਂ ਇਹਨੂੰ ਦੱਬਾਂਗੇ ਤੇ ਗਿਣਾਂਗੇ ਇੱਥੇ ਦਸ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੁਬਾਰਾ ਦੱਬਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇੱਕ ਵਾਰੀ ਹੋਰ ਦਿਖਾ ਦਿੰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਇਸ ਵਰਜਿਸ਼ ਨੂੰ ਵੀ ਆਪਾਂ ਪੰਜ ਤੋਂ ਸੱਤ ਵਾਰੀ ਰਿਪੀਟ ਕਰਾਂਗੇ। ਜੇ ਤੁਹਾਨੂੰ ਕੋਈ ਤਕਲੀਫ ਹੋ ਰਹੀ ਹੈ, ਤੁਹਾਡੇ ਤੋਂ ਨਹੀਂ ਦੱਬਿਆ ਜਾ ਰਿਹਾ, ਤਾਂ ਤੁਸੀਂ ਬਹੁਤ, ਇਹ ਜ਼ਰੂਰੀ ਨਹੀਂ ਹੈ ਕਿ ਬਹੁਤ ਜ਼ੋਰ ਦੀ ਦੱਬਣਾ, ਤੁਸੀਂ ਆਰਾਮ ਨਾਲ ਵੀ ਇਹਨੂੰ ਸਿਰਫ ਥੱਲੇ ਟੱਚ ਕਰ ਸਕਦੇ ਹੋ, ਪਿੱਲੋ ਨੂੰ ਸਿਰਫ ਟੱਚ ਕਰਕੇ ਤੁਸੀਂ ਛੱਡ ਸਕਦੇ ਹੋ ਔਰ ਇਹਨੂੰ ਤੁਸੀਂ ਚਾਹੇ ਇੱਥੇ ਸਿਰਫ ਪੰਜ ਗਿਣ ਕੇ ਇਹਨੂੰ ਛੱਡ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਪੰਜਵੀਂ ਕਸਰਤ ਵੱਲ। ਇਸ ਸਰਾਣੇ ਨੂੰ ਆਪਾਂ ਇਹਦੇ ਵਿੱਚੋਂ ਕੱਢ ਕੇ ਦੋਨੋਂ ਗੋਡਿਆਂ ਦੇ ਵਿੱਚ ਰੱਖ ਲਾਂਗੇ। ਇਹ ਦੋਨੋਂ ਗੋਡਿਆਂ ਦੇ ਵਿੱਚ ਰੱਖ ਕੇ ਆਪਾਂ ਇਹਨੂੰ ਪੇਸ਼ੈਂਟ ਨੂੰ ਕਹਿਣਾ ਕਿ ਇਹਨੂੰ ਪ੍ਰੈਸ ਕਰੋ ਅੰਦਰ ਤਰਫ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਰਿਲੈਕਸ ਕਰ ਦੇਣਾ। ਫਿਰ ਦੁਬਾਰਾ ਦੱਬੋ ਇਹਨੂੰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ। ਇੱਕ ਵਾਰੀ ਹੋਰ ਦਿਖਾ ਦਿੰਦੇ ਹਾਂ। ਦੁਬਾਰਾ ਦੱਬੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਦੋਨੋਂ ਗੋਡਿਆਂ ਦੇ ਵਿੱਚ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਦੱਬਣਾ ਔਰ ਇਹਨੂੰ ਆਪਾਂ ਸੱਤ ਵਾਰੀ ਰਿਪੀਟ ਕਰਨਾ। ਉਹੀ ਸੇਮ ਚੀਜ਼, ਜੇ ਤੁਹਾਡੇ ਤੋਂ ਜ਼ਿਆਦਾ ਨਹੀਂ ਹੋ ਰਿਹਾ, ਤੁਸੀਂ ਤਿੰਨ ਵਾਰੀ, ਪੰਜ ਵਾਰੀ ਵੀ ਇਹਨੂੰ ਪਰਫਾਰਮ ਕਰ ਸਕਦੇ ਹੋ, ਨਹੀਂ ਤਾਂ ਆਪਾਂ ਘੱਟੋ ਘੱਟ ਇਹਨੂੰ ਸੱਤ ਵਾਰੀ ਕਰਨਾ। ਚਲੋ ਚੱਲਦੇ ਹਾਂ ਹੁਣ ਛੇਵੀਂ ਕਸਰਤ ਵੱਲ। ਆਪਾਂ ਪੇਸ਼ੈਂਟ ਨੂੰ ਕਹਿਣਾ ਹੈ ਕਿ ਤੁਸੀਂ ਉਲਟੇ ਲੇਟ ਜਾਓ। ਹੁਣ ਆਪਾਂ ਪੇਸ਼ੈਂਟ ਨੂੰ ਇਸ 'ਚ ਉਲਟਾ ਪਾ ਲਿਆ ਹੈ ਔਰ ਪੇਸ਼ੈਂਟ ਨੂੰ ਕਵਾਂਗੇ ਤੁਸੀਂ ਆਪਣਾ ਗੋਡੇ ਨੂੰ ਪੂਰਾ ਮੋੜਨਾ ਹੈ ਜਿੱਥੇ ਤੱਕ ਮੁੜਦਾ ਹੈ, ਔਰ ਫਿਰ ਇਹਨੂੰ ਸਿੱਧਾ ਕਰ, ਫਿਰ ਇਹਨੂੰ ਮੋੜਨਾ ਹੈ। ਇਸ 'ਚ ਜਿਹੜਾ ਖਿਚਾਵ ਆਏਗਾ ਉਹ ਅੱਗੇ ਪੱਟ ਦੀ ਤਰਫ ਆਏਗਾ, ਜਿਹੜਾ ਕਿ ਬਾਅਦ 'ਚ ਆਪਣੇ ਪੱਟ ਦੀ ਮਸਲ ਜਿਹੜੀਆਂ ਉਹਨਾਂ ਨੂੰ ਰਿਲੈਕਸ ਕਰ ਦਿੰਦਾ ਹੈ। ਇਸ ਤਰ੍ਹਾਂ ਆਪਾਂ ਇਹਨੂੰ ਪੂਰਾ ਦੱਬ ਕੇ ਖਿੱਚ ਕੇ ਲੈ ਕੇ ਜਾਣਾ ਪਿੱਛੇ, ਫਿਰ ਉਸ ਤੋਂ ਬਾਅਦ ਵਾਪਸ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਐਕਸਰਸਾਈਜ਼ ਨੂੰ ਤੁਸੀਂ ਸੱਤ ਵਾਰੀ ਰਿਪੀਟ ਕਰਨਾ ਹੈ ਦੋਨੋਂ ਸਾਈਡ ਤੇ, ਇੱਕ ਵਾਰੀ ਇਸ ਤਰਫ, ਇੱਕ ਵਾਰੀ ਇਸ ਤਰਫ, ਸੱਤ ਵਾਰੀ ਰਿਪੀਟ ਕਰਨਾ, ਸੱਤ ਵਾਰੀ ਇੱਥੇ, ਸੱਤ ਵਾਰੀ ਇੱਥੇ। ਔਰ ਯਾਦ ਰੱਖਣਾ ਹੈ ਕਿ ਇਸ 'ਚ ਤੁਹਾਡੀ ਲੱਤ ਨੂੰ ਝਟਕਾ ਨਹੀਂ ਲੱਗਣਾ ਚਾਹੀਦਾ। ਇਸ ਤਰ੍ਹਾਂ ਝਟਕੇ ਨਾਲ ਨਹੀਂ ਲੈ ਕੇ ਜਾਣੀ, ਹੌਲੀ ਹੌਲੀ ਲੈ ਕੇ ਜਾਣੀ ਹੈ ਜਿੱਥੇ ਤੱਕ ਜਾਏਗਾ। ਉਸ ਤੋਂ ਬਾਅਦ ਹੌਲੀ ਹੌਲੀ ਇਹਨੂੰ ਥੱਲੇ ਲੈ ਕੇ ਆਉਣਾ। ਜੇ ਤੁਸੀਂ ਬਾਰ-ਬਾਰ ਝਟਕਾ ਲਗਾਓਗੇ, ਤੁਹਾਡੇ ਗੋਡੇ ਨੂੰ ਦਰਦ ਵੱਧ ਸਕਦਾ ਹੈ। ਇਸ ਕਰਕੇ ਹਮੇਸ਼ਾ ਇਹ ਵਰਜਿਸ਼ ਹੌਲੀ ਹੌਲੀ ਅੱਗੇ ਲੈ ਕੇ ਜਾਣਾ ਹੈ ਔਰ ਹੌਲੀ ਹੌਲੀ ਇਹਨੂੰ ਪਿੱਛੇ ਲੈ ਕੇ ਆਉਣਾ। ਹੁਣ ਆਪਾਂ ਚੱਲਦੇ ਹਾਂ ਆਖਰੀ ਕਸਰਤ ਵੱਲ। ਇਸ 'ਚ ਪੇਸ਼ੈਂਟ ਨੂੰ ਆਪਾਂ ਬੈਠਣ ਲਈ ਕਵਾਂਗੇ। ਜਿਹੜੇ ਗੋਡੇ ਆ ਉਹ ਬਿਲਕੁਲ ਬੈੱਡ ਦੇ ਨਾਲ ਇੱਥੇ ਤੱਕ ਪਹੁੰਚਣੇ ਚਾਹੀਦੇ ਆ। ਇਸ 'ਚ ਆਪਾਂ ਪੇਸ਼ੈਂਟ ਨੂੰ ਲੱਤ ਨੂੰ ਸਿੱਧਾ ਚੱਕਣ ਲਈ ਕਵਾਂਗੇ ਔਰ ਅੱਡੀ ਨੂੰ ਅੰਦਰ ਦੱਬਣ ਲਈ ਕਵਾਂਗੇ, ਠੀਕ ਹੈ। ਇੱਥੇ ਪੇਸ਼ੈਂਟ ਨੇ ਦਸ ਗਿਣਨੇ ਹੈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ। ਫਿਰ ਦੁਬਾਰਾ ਚੱਕੋ ਉੱਪਰ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹੁਣ ਇਹੀ ਚੀਜ਼ ਦੂਸਰੀ ਲੱਤ 'ਚ ਵੀ ਕਰਨੀ ਹੈ, ਸੱਤ ਵਾਰੀ ਇੱਧਰ ਕਰਨੀ ਹੈ ਔਰ ਸੱਤ ਵਾਰੀ ਇੱਧਰ ਕਰਨੀ ਹੈ। ਇਹ ਸਾਰੀ ਕਸਰਤਾਂ ਜੇ ਤੁਸੀਂ ਪ੍ਰੋਪਰਲੀ ਤਿੰਨ ਮਹੀਨੇ ਤੱਕ ਕਰਦੇ ਹੋ, ਤੁਸੀਂ ਕਿਸੇ ਵੀ ਤਰ੍ਹਾਂ ਦਾ ਗੋਡਿਆਂ ਦਾ ਦਰਦ ਨੂੰ ਕਾਫੀ ਹੱਦ ਤੱਕ ਠੀਕ ਕਰ ਸਕਦੇ ਹੋ ਔਰ ਆਪਣੇ ਆਪਰੇਸ਼ਨ ਤੋਂ ਥੋੜ੍ਹਾ ਜਿਹਾ ਬਚ ਸਕਦੇ ਹੋ।
ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਸ਼ੁਰੂ ਕਰਤੀਆਂ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਔਰ ਅਗਰ ਤੁਹਾਡਾ ਗੋਡਿਆਂ ਪ੍ਰਤੀ ਕੋਈ ਸਵਾਲ ਹੈ ਤਾਂ ਕਮੈਂਟ ਕਰਿਓ, ਅਸੀਂ ਉਸ ਦਾ ਉੱਤਰ ਦੇਣ ਦਾ ਬਹੁਤ ਕੋਸ਼ਿਸ਼ ਕਰਾਂਗੇ। ਸੋ ਇਹ ਛੋਟੀ ਜਿਹੀ ਕੋਸ਼ਿਸ਼ ਸੀ ਸਾਡੇ ਦੋਨਾਂ ਵੱਲੋਂ, ਕਿਉਂਕਿ ਬਹੁਤ ਲੋਕ ਗੋਡਿਆਂ ਤੇ ਦਰਦ ਤੋਂ ਪਰੇਸ਼ਾਨ ਨੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਦੋਨਾਂ ਵੱਲੋਂ। ਮਿਲਾਂਗੇ ਜਲਦ ਜੀ, ਓਨਾ ਟਾਈਮ ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਸਰਤਾਂ ਦੇ ਨਾਲ ਨਾਲ ਤੁਹਾਨੂੰ ਥੋੜ੍ਹੇ ਜਿਹੇ ਟਿਪਸ ਦਿੰਦੇ ਹਾਂ ਡਾਈਟ ਬਾਰੇ। ਡਾਈਟ ਬਾਰੇ ਤੁਹਾਨੂੰ ਪਤਾ ਹੈ, ਬਹੁਤ ਸਿੰਪਲ ਜਿਹੀ ਗੱਲ ਆ ਕਿ ਆਪਾਂ ਦੋ ਬਦਾਮ, ਦੋ ਅਖਰੋਟ ਤੇ ਦੋ ਸੌਗੀਆਂ ਜ਼ਰੂਰ ਖਾਓ, ਐਟਲੀਸਟ ਇੰਨਾ ਜ਼ਰੂਰ ਖਾਓ। ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਬੀ ਪੀ ਦੀ ਪ੍ਰੋਬਲਮ ਹੈ, ਇਹਦੇ ਨਾਲ ਕੁਛ ਨਹੀਂ ਫਰਕ ਪਏਗਾ, ਤੁਸੀਂ ਇਹ ਖਾ ਸਕਦੇ ਹੋ। ਦੂਸਰੀ ਚੀਜ਼ ਕਿ ਦੁੱਧ ਦੀ ਵਰਤੋਂ ਜ਼ਰੂਰ ਕਰੋ, ਦੁੱਧ ਜ਼ਰੂਰ ਪੀਣਾ ਚਾਹੀਦਾ ਹੈ। ਜੇ ਤੁਸੀਂ ਦੁੱਧ ਨਹੀਂ ਪੀ ਸਕਦੇ, ਤੁਹਾਨੂੰ ਕੋਈ ਐਲਰਜੀ ਹੈ ਜਾਂ ਕੋਈ ਪ੍ਰੋਬਲਮ ਆ ਰਹੀ ਹੈ, ਤੁਸੀਂ ਕੈਲਸ਼ੀਅਮ ਦੀ ਮੈਡੀਸਿਨ ਲੈ ਸਕਦੇ ਹੋ। ਮਖਾਣੇ ਖਾ ਸਕਦੇ ਹੋ, ਭੁੱਜੇ ਹੋਏ ਚਨੇ ਖਾ ਸਕਦੇ ਹੋ। ਪ੍ਰੋਟੀਨ ਡਾਈਟ ਲੈਣ ਲਈ, ਕੈਲਸ਼ੀਅਮ ਡਾਈਟ ਲਈ ਤੁਸੀਂ ਆਪਣੀ ਡਾਈਟ ਨੂੰ ਜੇ ਵਧੀਆ ਰੱਖਦੇ ਹੋ, ਤੁਸੀਂ ਕਾਫੀ ਹੱਦ ਤੱਕ ਆਪਣੇ ਜੁਆਇੰਟਸ ਨੂੰ ਵਧੀਆ ਰੱਖ ਸਕਦੇ ਹੋ। ਸੈਰ ਕਰ ਸਕਦੇ ਹੋ, ਜੇ ਤੁਹਾਡੇ ਤੋਂ ਸੈਰ ਨਹੀਂ ਹੁੰਦੀ, ਥੋੜ੍ਹੀ ਥੋੜ੍ਹੀ ਸੈਰ ਕਰਨਾ ਸ਼ੁਰੂ ਕਰੋ ਜਾਂ ਫਿਰ ਸਾਈਕਲਿੰਗ ਦਾ ਸਹਾਰਾ ਲਓ। ਸਾਈਕਲਿੰਗ ਕਰਕੇ ਤੁਸੀਂ ਆਪਣੇ ਗੋਡਿਆਂ ਨੂੰ ਥੋੜ੍ਹਾ ਚੱਲਦਾ ਕਰ ਸਕਦੇ ਹੋ। ਇਹ ਗੋਡੇ ਖਰਾਬ ਨਹੀਂ ਹੋਏ ਹੈ, ਤੁਸੀਂ ਕਾਫੀ ਹੱਦ ਤੱਕ ਇਹਨਾਂ ਨੂੰ ਠੀਕ ਕਰ ਸਕਦੇ ਹੋ ਵਰਜਿਸ਼ ਨਾਲ ਔਰ ਆਪਣੀ ਡਾਈਟ ਨਾਲ।
ਨਾਲ ਤੁਸੀਂ ਗਰਮ ਪਾਣੀ ਦਾ ਸੇਕ ਕਰੋ। ਆਪਣੇ ਗਰਮ ਪਾਣੀ ਦੇ ਨਾਲ ਤੁਸੀਂ ਗਰਮ ਪਾਣੀ ਦਾ ਸੇਕ ਕਰਦੇ ਹੋ, ਤੁਹਾਡੀ ਜਿਹੜੀ ਮਾਸਪੇਸ਼ੀਆਂ ਟਾਈਟ ਹੈ ਉਹ ਰਿਲੈਕਸ ਹੋ ਜਾਣਗੀਆਂ ਔਰ ਕਾਫੀ ਹੱਦ ਤੱਕ ਤੁਸੀਂ ਆਰਾਮ ਪਾ ਸਕਦੇ ਹੋ। ਸਾਡੇ ਵੱਲੋਂ ਇਹ ਛੋਟੀ ਜਿਹੀ ਟਿਪ ਸੀਗੀ ਤੁਹਾਨੂੰ। ਅਗਲੀ ਵਾਰੀ ਅਸੀਂ ਹੋਰ ਕਿਸੇ ਟਿਪ ਦੇ ਨਾਲ ਤੁਹਾਡੇ ਕੋਲ ਫੇਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।